ਬਹੁਤ ਹੀ ਇੱਕ ਮੰਦਭਾਗੀ ਖਬਰ ਆ ਰਹੀ ਹੈ। ਪੰਜਾਬ ਦੇ ਤਿੰਨ ਇੰਸਪੈਕਟਰਾਂ ਨੇ ਯਾਨੀ ਪਟਿਆਲੇ ਦੇ ਵਿੱਚ ਇੱਕ ਬਹੁਤ ਹੀ ਵੱਡੇ ਰੈਂਕ ਦੇ ਯਾਨੀ ਇੱਕ ਫੌਜੀ ਨੂੰ ਕੁੱਟਿਆ ਗਿਆ ਔਰ ਯਾਨੀ ਉਹਦਾ ਰੈਂਕ ਤੁਹਾਨੂੰ ਦੱਸ ਦਈਏ ਤਾਂ ਇੱਕ ਐਸਐਸਪੀ ਦੇ ਬਰਾਬਰ ਦੇ ਰੈਂਕ ਦਾ ਯਾਨੀ ਫੌਜੀ, ਉਹਨਾਂ ਨੂੰ ਤਿੰਨ ਇੰਸਪੈਕਟਰਾਂ ਵੱਲੋਂ, Punjab police ਦੇ ਤਿੰਨ ਇੰਸਪੈਕਟਰਾਂ ਵੱਲੋਂ ਕੁੱਟਿਆ ਗਿਆ। ਤਾਂ ਹੁਣ ਜਿਹੜੀ ਇਹ ਵੀਡੀਓ ਹੈ, ਇਹ ਤੁਹਾਨੂੰ ਮੈਂ ਪੂਰੇ ਤੌਰ ਤੇ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੀ ਗੁੰਡਾਗਰਦੀ ਇਸ ਕਦਰ ਵੱਧ ਗਈ ਹੈ ਕਿ ਸਾਡੇ ਜਿਹੜੇ ਫੌਜੀ ਨੌਜਵਾਨ ਨੇ, ਕਿ ਪੰਜਾਬ ਦੀ ਪੁਲਿਸ ਇਹਨਾਂ ਦਾ ਹੁਣ ਮੁਕਾਬਲੇ ਇਹਨਾਂ ਦੇ ਵੀ ਬਣਾਊਗੀ ਕਿ ਸਾਡੇ ਨੌਜਵਾਨਾਂ ਦੇ ਉੱਤੇ ਦੇਖੋ ਪਹਿਲਾਂ ਕਿੰਨਾ ਤਸ਼ੱਦਦ ਹੁੰਦਾ ਹੈ। ਪੰਜਾਬ ਦੀ ਪੁਲਿਸ ਕੀ ਹੁਣ ਜਿਹੜੀ ਮਾਨ ਸਰਕਾਰ ਹੈ ਕਿ ਇਹਨਾਂ ਦੇ ਹੱਥ ਦੇ ਵਿੱਚ ਨਹੀਂ ਹੈ? ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਐਂਟਰੀ ਹੋ ਚੁੱਕੀ ਹੈ। ਤਾਂ ਤੁਸੀਂ ਕਹੋਗੇ ਕਿ ਅੰਮ੍ਰਿਤਪਾਲ ਸਿੰਘ ਦੀ ਐਂਟਰੀ ਇਹਦੇ ਨਾਲ ਕਿਵੇਂ ਹੋ ਗਈ ਹੈ? ਤਾਂ ਹੁਣ ਪੂਰੀ ਖਬਰ ਪੂਰੇ ਗੌਰ ਦੇ ਨਾਲ ਸੁਣ ਲੈਣਾ ਔਰ ਉਸ ਤੋਂ ਬਾਅਦ ਮੇਰਾ ਵੀਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਐਂਟਰੀ ਕਿਵੇਂ ਹੁੰਦੀ ਹੈ, Punjab police ਦੇ ਤਿੰਨ ਇੰਸਪੈਕਟਰ ਯਾਨੀ ਇੱਕ ਬਹੁਤ ਵੱਡੇ ਇੱਕ ਐਸਐਸਪੀ ਦੇ ਰੈਂਕ ਦੇ ਬਰਾਬਰ ਦੇ ਬੰਦੇ ਨੂੰ, ਯਾਨੀ ਇੱਕ ਫੌਜੀ ਦੇ ਹੱਥ ਪੈਰ ਤੋੜੇ ਗਏ ਨੇ। ਵੀਡੀਓ ਚਾਹੇ ਤੁਸੀਂ ਦੇਖ ਲਈ ਹੋਵੇ, ਪਰ ਜਿਹੜੀ ਇਹ ਵੀਡੀਓ ਹੈ, ਇਹ ਬੇਹੱਦ ਜ਼ਿਆਦਾ ਇੱਕ ਅਹਿਮ ਵੀਡੀਓ ਹੈ, ਜਿਹਦੇ ਨਾਲ ਪੰਜਾਬ ਦੇ ਵਿੱਚ ਇੱਕ ਵੱਡੀ ਹਾਹਾਕਾਰ ਮੱਚੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਐਂਟਰੀ ਕਿਵੇਂ ਹੁੰਦੀ ਹੈ, ਇਹ ਵੀ ਇੱਕ ਬਹੁਤ ਵੱਡੀ ਦਿਲਚਸਪ ਕਹਾਣੀ ਹੈ ਤੇ ਬਹੁਤ ਵੱਡੀ ਯਾਨੀ ਇੱਕ ਖਬਰ ਕਹਿ ਸਕਦੇ, ਇੱਕ ਬਹੁਤ ਵੱਡਾ ਮਾਮਲਾ ਜੁੜ ਗਿਆ ਅੰਮ੍ਰਿਤਪਾਲ ਸਿੰਘ ਦੇ ਨਾਲ। ਤਾਂ ਹੁਣ ਜਿਹੜੀ ਇਹ ਵੀਡੀਓ ਹੈ, ਇਹ ਤੁਹਾਨੂੰ ਮੈਂ ਪੂਰੀ ਸੁਣਾਉਣ ਜਾ ਰਿਹਾ, ਕਿਉਂਕਿ ਇੱਕ ਤਿੰਨ ਇੰਸਪੈਕਟਰ ਨੇ Punjab police ਦੇ ਔਰ ਉਹਨਾਂ ਨੇ ਇਸ ਕਦਰ ਕੁੱਟਿਆ ਉਸ ਮੁੰਡੇ ਨੂੰ, ਯਾਨੀ ਇੱਕ ਫੌਜੀ ਹੈ, ਉਹ ਐਸਐਸਪੀ ਦੇ ਰੈਂਕ ਤੋਂ ਵੀ ਜ਼ਿਆਦਾ ਉੱਤੋਂ ਦੀ ਹੈ। ਉਸ ਬੰਦੇ ਨੂੰ ਕੁੱਟਣ ਦਾ ਮਕਸਦ ਕੀ ਆ ਪੂਰਾ, ਅੰਮ੍ਰਿਤਪਾਲ ਸਿੰਘ ਦੀ ਐਂਟਰੀ ਕਿਵੇਂ ਹੁੰਦੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਮੈਂ ਤੁਹਾਨੂੰ ਇਹਦਾ ਇੱਕ ਪੂਰਾ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ ਬੜੇ ਹੀ ਅਹਿਮ ਨੇ। ਬਿਲਕੁਲ ਸੁਣ ਲੈਣਾ ਜ਼ਰੂਰੀ ਆ ਸਾਡੇ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਗੁੰਡਾਗਰਦੀ ਵੱਧ ਚੁੱਕੀ ਆ, ਸਰਕਾਰ ਦੇ ਨਾਲ ਜੁੜਦੀ ਹੈ ਗੱਲ। ਤਾਂ ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ।
ਇੱਕ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਆ ਰਹੀ ਹੈ ਕਿ Punjab police ਦੇ ਤਿੰਨ ਇੰਸਪੈਕਟਰਾਂ ਤੇ ਕੁਝ ਹੋਰ ਅਫਸਰਾਂ ਵੱਲੋਂ ਫੌਜ ਦੇ ਇੱਕ ਮੌਜੂਦਾ ਕਰਨਲ ਨੂੰ ਕੁੱਟਿਆ ਗਿਆ। ਫੌਜ ਦਾ ਮੌਜੂਦਾ ਕਰਨਲ ਦਾ ਰੈਂਕ ਦੱਸ ਦਈਏ ਕਿ Punjab police ਦੇ ਐਸਐਸਪੀ ਜਾਂ ਇਸ ਤੋਂ ਉੱਪਰ ਦੇ ਜਿਹੜੇ ਰੈਂਕ ਦੇ ਬਰਾਬਰ ਦਾ ਰੈਂਕ ਹੈ। ਐਡੇ ਵੱਡੇ ਰੈਂਕ ਦੇ ਅਧਿਕਾਰੀ ਨੂੰ, ਉਹ ਵੀ ਫੌਜ ਦੇ ਅਧਿਕਾਰੀ ਨੂੰ Punjab police ਦੇ ਤਿੰਨ ਇੰਸਪੈਕਟਰਾਂ ਵੱਲੋਂ ਪਟਿਆਲੇ ਵਿਖੇ ਬੁਰੀ ਤਰੀਕੇ ਨਾਲ ਕੁੱਟਿਆ ਗਿਆ, ਉਹਦੀ ਬਾਂਹ ਤੋੜ ਦਿੱਤੀ ਤੇ ਪੁਲਿਸ ਨੇ ਹਾਲੇ ਤੱਕ ਉਹਨਾਂ ਇੰਸਪੈਕਟਰਾਂ ਦੇ ਉੱਤੇ ਐਫਆਈਆਰ ਨਹੀਂ ਦਰਜ ਕੀਤੀ। ਇਹ ਇੰਸਪੈਕਟਰਾਂ ਦੇ ਨਾਮ ਜਿਹੜੇ ਆ ਉਹ ਇਸ ਪ੍ਰਕਾਰ ਨੇ: ਤੁਸੀਂ ਦੇਖਿਆ ਹੀ ਹੋਣਾ, ਪਿਛਲੇ ਦਿਨੀਂ ਚਰਚਾ ਦੇ ਵਿੱਚ ਰਹੇ ਆ ਤਿੰਨ ਇੰਸਪੈਕਟਰ, ਜਿਨ੍ਹਾਂ ਦੇ ਵਿੱਚ ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਹੈ, ਇੰਸਪੈਕਟਰ ਹੈਰੀ ਬੋਪਾਰਾਏ ਹੈ, ਇੰਸਪੈਕਟਰ ਰੌਣੀ ਸਿੰਘ ਹੈ ਤੇ 10 ਪੁਲਿਸ ਦੇ ਮੁਲਾਜ਼ਮ ਉਹਨਾਂ ਦੇ ਨਾਲ ਹੋਰ ਸੀ ਤੇ ਉਹਨਾਂ ਨੇ ਡਾਂਗਾਂ ਨਾਲ ਬੁਰੀ ਤਰੀਕੇ ਦੇ ਨਾਲ ਇੱਕ ਕਰਨਲ ਨੂੰ ਕੁੱਟਿਆ। ਇਹ ਗੱਲਾਂ ਕਹੀਆਂ ਉਸ ਕਰਨਲ ਦੀ ਵਾਈਫ ਨੇ। ਕਰਨਲ ਦਾ ਨਾਮ ਹੈ ਪੁਸ਼ਪਿੰਦਰ ਸਿੰਘ ਬਾਠ।
ਇਹ ਘਟਨਾ ਜਿਹੜੀ ਪਟਿਆਲੇ ਦੀ ਆ। ਹੁਣ ਅੰਮ੍ਰਿਤਪਾਲ ਸਿੰਘ ਤੇ ਆ ਜਾਓ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਇਹ ਵੀਡੀਓ ਦਾ ਜ਼ਿਕਰ ਕਿਵੇਂ ਹੋ ਰਿਹਾ, ਕਿਵੇਂ ਮਾਮਲਾ, ਐਂਟਰੀ ਕਿਵੇਂ ਹੋ ਗਈ ਅੰਮ੍ਰਿਤਪਾਲ ਸਿੰਘ ਦੀ। ਬਹੁਤ ਹੀ ਦਿਲਚਸਪ ਵੀਡੀਓ ਹੋਣ ਵਾਲੀ ਹੈ, ਪੂਰੀ ਸੁਣ ਕੇ ਇਸ ਨੂੰ ਸ਼ੇਅਰ ਜ਼ਰੂਰ ਕਰਨੀ ਹੈ। ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦਾ ਅਜਨਾਲਾ ਕੇਸ, ਜਿਹਦਾ ਕਿ ਅੱਜ ਵੀ ਬਹੁਤ ਵੱਡੇ ਪੱਧਰ ਤੇ ਬੋਲਬਾਲਾ, ਯਾਨੀ ਉਹਨਾਂ ਦੇ ਸਾਥੀਆਂ ਨੂੰ ਲਿਆਂਦਾ ਗਿਆ। ਉਹੀ ਅਜਨਾਲਾ ਕਾਂਡ ਦਾ ਯਾਨੀ ਇੱਕ ਜ਼ਿਕਰ ਕੀਤਾ ਜਾ ਰਿਹਾ ਬਾਰ-ਬਾਰ ਖਬਰਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਔਰ ਬਾਕੀ ਦੇ ਸਾਥੀਆਂ ਦਾ। ਔਰ ਹੁਣ ਦੇਖੋ ਕਿ ਅੰਮ੍ਰਿਤਪਾਲ ਸਿੰਘ ਅਜਨਾਲੇ ਦੇ ਵਿੱਚ ਇੱਕ ਆਪਣੇ ਸਾਥੀ ਨੂੰ ਲੈ ਕੇ ਆਉਂਦੇ ਨੇ ਛਡਵਾ ਕੇ ਥਾਣੇ ਦੇ ਵਿੱਚੋਂ, ਤਾਂ ਫਿਰ ਉਹੀ ਇੱਕ FIR ਜਿਹੜੀ ਦਰਜ ਹੁੰਦੀ ਹੈ ਸਾਰੇ ਸਾਥੀਆਂ ਦੇ ਉੱਤੇ, ਇੱਕ ਯਾਨੀ ਕਤਲ ਦਾ ਮਾਮਲਾ ਦਰਜ ਹੁੰਦਾ ਹੈ ਕਿ ਧਾਰਾ ਲੱਗਦੀ ਹੈ 307, ਯਾਨੀ ਇਰਾਦਾ ਕਤਲ ਦਾ ਮਾਮਲਾ ਸਾਰੇ ਸਾਥੀਆਂ ਦੇ ਉੱਤੇ ਦਰਜ ਹੋ ਜਾਂਦਾ ਹੈ। ਕਿਉਂ ਹੋ ਜਾਂਦਾ ਹੈ? ਕਿਉਂਕਿ ਉਹ ਥਾਣੇ ਦੇ ਵਿੱਚੋਂ ਇੱਕ ਆਪਣੇ ਬੇਗੁਨਾਹ ਦੋਸ਼ੀ ਨੂੰ, ਯਾਨੀ ਆਪਣੇ ਸਾਥੀ ਨੂੰ ਛਡਵਾ ਕੇ ਲੈ ਕੇ ਆਈ, ਜਿਹੜਾ ਕੋਈ ਦੋਸ਼ ਨਹੀਂ ਸੀ। ਔਰ ਹੁਣ ਅੰਮ੍ਰਿਤਪਾਲ ਸਿੰਘ ਆਪਣੇ ਸਾਥੀ ਨੂੰ ਲੈ ਕੇ ਆਇਆ ਤਾਂ ਇੱਧਰਲੇ ਪਾਸੇ ਉਹੀ ਪੁਲਿਸ ਬਹੁਤ ਵੱਡੇ ਪੱਧਰ ਤੇ, ਯਾਨੀ ਇੱਕ ਬਰਾਬਰ ਦੇ ਰੈਂਕ ਤੋਂ ਵੀ ਜ਼ਿਆਦਾ ਵੱਡੇ ਬੰਦੇ ਨੂੰ, ਯਾਨੀ ਇੱਕ ਫੌਜ ਦੇ ਬਹੁਤ ਵੱਡੇ ਕਰਨਲ ਨੂੰ ਕੁੱਟ ਰਹੇ ਨੇ। ਉਹਦਾ ਹੱਥ ਵੀ ਤੋੜ ਦਿੱਤਾ ਗਿਆ, ਉਹਦੀਆਂ ਢੂਈਆਂ ਦੇ ਵਿੱਚ ਵੀ ਲਾਸ਼ਾਂ ਪਾ ਦਿੱਤੀਆਂ ਗਈਆਂ ਨੇ। ਮੈਂ ਵੀਡੀਓ ਤੁਹਾਨੂੰ ਦਿਖਾਉਣੀ ਸੀ, ਪਰ ਵੀਡੀਓ ਵੀ ਦਰਅਸਲ ਐਸੀ ਹੈ ਜਿਹਦੇ ਵਿੱਚ ਉਹਦੀ ਕੁੱਟਮਾਰ ਹੋ ਰਹੀ ਹੈ, ਬਹੁਤ ਸਾਰੀ ਦੁਨੀਆ ਭਾਵੁਕ ਵੀ ਹੋ ਰਹੀ ਹੈ। ਔਰ ਹੁਣ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਹੈ। ਇਹਨਾਂ ਲੋਕਾਂ ਨੂੰ, ਸਰਕਾਰਾਂ ਨੂੰ ਕਿਉਂ ਭਾਜੜਾਂ ਪਈਆਂ ਅੰਮ੍ਰਿਤਪਾਲ ਸਿੰਘ ਤੋਂ? ਤਾਂ ਕਿ ਉਹ ਹਥਿਆਰ ਰੱਖਣ ਦੀ ਗੱਲ ਕਰਦਾ ਸੀ ਕਿ ਜੇਕਰ ਪੁਲਿਸ ਹਥਿਆਰ ਰੱਖ ਸਕਦੀ ਹੈ, ਤਾਂ ਫਿਰ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਵੀ ਆਪਦੇ ਸ਼ਸਤਰ ਰੱਖ ਸਕਦੇ ਹਾਂ, ਜਿਹੜਾ ਕਿ ਸਿਧਾਂਤ ਹੈ ਗੁਰੂਆਂ ਦਾ। ਗੁਰੂ ਸਾਹਿਬ ਨੇ ਆਪ ਰਫਲ ਰੱਖੀ ਹੈ, ਤਲਵਾਰਾਂ ਵੀ ਰੱਖੀਆਂ, ਬਹੁਤ ਸਾਰੇ ਹੋਰ ਸ਼ਸਤਰ ਰੱਖੇ ਨੇ। ਔਰ ਫਿਰ ਸਾਨੂੰ ਕਿਵੇਂ ਕਹਿੰਦੀ ਹੈ ਪੁਲਿਸ? ਅੰਮ੍ਰਿਤਪਾਲ ਸਿੰਘ ਦੇ ਇਹ ਬਿਆਨ ਸੀ ਕਿ ਭਾਈ ਤੁਸੀਂ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਨੇ ਇਹ ਕਿਹਾ ਕਿ ਪੁਲਿਸ ਸਾਡੇ ਤੇ ਅਟੈਕ ਕਿਵੇਂ ਕਰ ਦਿੰਦੀ ਹੈ, ਜਦੋਂ ਦਾ ਪੁਲਿਸ ਦੀ ਮਰਜ਼ੀ ਹੁੰਦੀ ਹੈ, ਤੁਹਾਡੇ ਸਾਹਮਣੇ ਹੈ। ਆਮ ਨਾਗਰਿਕ ਦਾ ਕੀ ਹਾਲ ਹੋ ਸਕਦਾ ਪੰਜਾਬ ਦੇ ਅੰਦਰ, ਇਹ ਵੀ ਸੋਚਣ ਦਾ ਵਿਸ਼ਾ ਹੈ, ਕਿਉਂਕਿ ਇੱਕ ਬਹੁਤ ਵੱਡੇ ਅਹੁਦੇ ਦੇ ਉੱਤੇ ਬੈਠੇ ਇੱਕ ਬੰਦੇ ਨੂੰ, ਯਾਨੀ ਇੱਕ ਫੌਜੀ ਬੰਦੇ ਨੂੰ ਨਹੀਂ ਬਖਸ਼ਿਆ, ਤੇ ਹੁਣ ਕੀ ਮਾਨ ਸਰਕਾਰ ਉਹਨਾਂ ਤਿੰਨੇ ਇੰਸਪੈਕਟਰਾਂ ਦੇ ਉੱਤੇ ਇੱਕ ਬਹੁਤ ਵੱਡਾ ਮੁਕੱਦਮਾ ਚਲਾਊਗੀ? ਕਿਉਂ ਬਾਈ, ਜੇਕਰ ਇੱਥੇ ਕਿਸੇ SHO ਨੂੰ ਜਾਂ ਕੋਈ SSP ਨੂੰ ਕੁੱਟਿਆ ਹੁੰਦਾ ਕਿਸੇ ਫੌਜੀਆਂ ਦੁਆਰਾ, ਤਾਂ ਫਿਰ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ? ਬਹੁਤ ਵੱਡੇ ਪੱਧਰ ਤੇ ਮੰਗ ਉੱਠਦੀ, ਪੂਰਾ ਪ੍ਰਸ਼ਾਸਨ ਇੱਕ ਹੋ ਜਾਂਦਾ, ਸਰਕਾਰ ਵੀ ਇੱਕ ਹੋ ਜਾਂਦੀ। ਪਰ ਸਾਰੇ ਪੁਲਿਸ ਵਾਲੇ ਵੀ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਸਾਰੀ ਪੁਲਿਸ ਚੰਗੀ ਵੀ ਆ, ਜਿਹੜੇ ਕਿ ਬਹੁਤ ਸਾਰੇ ਚੰਗੇ ਕੰਮ ਕਰਦੇ ਨੇ, ਪਰ ਇਹੋ ਜਿਹੇ ਜਿਹੜੇ ਲੋਕ ਨੇ, ਜਿਹੜੇ ਇਹੋ ਜਿਹੇ ਪੁਲਿਸ ਮਹਿਕਮੇ ਦੇ ਵਿੱਚ ਇਹੋ ਜਿਹੇ ਬੰਦੇ ਨੇ, ਉਹ ਸਾਰੀ ਪੁਲਿਸ ਨੂੰ ਬਦਨਾਮ ਕਰਨ ਦਾ ਵੀ ਕੰਮ ਕਰਦੇ ਨੇ। ਸੋ ਇਸ ਕਰਕੇ ਉਹਨਾਂ ਜ਼ਿਲ੍ਹਿਆਂ ਦੇ ਐਸਐਸਪੀਆਂ ਨੂੰ, ਉਹਨਾਂ ਦੇ ਵੱਡੇ ਯਾਨੀ ਜਿਹੜੇ ਆਗੂ ਨੇ ਸਰਕਾਰੀ ਤੌਰ ਤੇ, ਉਹਨਾਂ ਨੂੰ ਇਹ ਬੰਦਿਆਂ ਨੂੰ ਡਿਸਮਿਸ ਕਰਨਾ ਚਾਹੀਦਾ, ਕਿਉਂਕਿ ਪੂਰੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਦੇ ਅੰਦਰ ਯਾਨੀ ਇੱਕ ਧੱਬਾ ਲਾ ਦਿੱਤਾ, ਬਹੁਤ ਵੱਡਾ ਟੈਗ ਲਾ ਦਿੱਤਾ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨ ਦੇ ਨਾਲ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਨੂੰ ਬਦਨਾਮ ਕੀਤਾ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਣੀ ਹੈ ਦੋਨੋਂ ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਜਿਹੜੀ ਸਾਡੀ ਮੌਜੂਦਾ ਸਰਕਾਰ ਆ ਨਿਕੰਮੀ, ਇਹ ਜਿਹੜੀ ਪੰਜਾਬ ਦੀ ਪੁਲਿਸ ਨੇ ਕਰਤੂਤ ਕੀਤੀ ਹੈ, ਜਿਹੜੇ ਤਿੰਨ ਅਫਸਰਾਂ ਨੇ ਕੀਤੀ ਹੈ, ਤਾਂ ਇੰਸਪੈਕਟਰ ਦੱਸੇ ਜਾ ਰਹੇ ਨੇ, ਪਟਿਆਲੇ ਦੇ ਵਿੱਚ ਦੀ ਘਟਨਾ ਹੈ, ਤਾਂ ਕੀ ਉਹਨਾਂ ਦੇ ਉੱਤੇ ਵੱਡੇ ਪੱਧਰ ਤੇ ਕਾਰਵਾਈ ਭਗਵੰਤ ਮਾਨ ਕਰਦਾ ਹੈ ਜਾਂ ਨਹੀਂ ਕਰਦਾ? ਇਹ ਬਹੁਤ ਵੱਡਾ ਡੂੰਘਾ ਮਾਮਲਾ ਚਲਿਆ ਗਿਆ। ਨਹੀਂ, ਜੇਕਰ ਨਹੀਂ ਕਰਦੇ ਤਾਂ ਇਹ ਮਾਮਲਾ ਹਾਈਲਾਈਟ ਬਣਨਾ ਆਉਣ ਵਾਲੇ ਦਿਨਾਂ ਦੇ ਵਿੱਚ। ਫੌਜ ਵੀ ਬਹੁਤ ਸਾਰੀ ਹੈ ਸਾਡੀ, ਕਿਉਂਕਿ ਫੌਜ ਦੇ ਸਿਰ ਤੇ ਸਾਡਾ ਪੂਰਾ ਜਿਹੜਾ ਕਿ ਦੇਸ਼ ਹੈ ਉਹ ਚੱਲ ਰਿਹਾ ਹੈ। ਫੌਜ ਜੇਕਰ ਨਾ ਹੁੰਦੀ ਤੇ ਸਾਡਾ ਦੇਸ਼ ਚੈਨ ਦੀ ਨੀਂਦ ਨਹੀਂ ਸੌ ਸਕਦਾ ਸੀ, ਇਹ ਤੁਸੀਂ ਸਾਰੇ ਜਾਣਦੇ ਹੋ। ਪਰ ਪੁਲਿਸ ਦੁਆਰਾ ਵੀ ਜਿਹੜੀਆਂ ਕਰਤੂਤਾਂ ਕੀਤੀਆਂ ਜਾਂਦੀਆਂ ਨੇ, ਇਹ ਵੀ ਤੁਹਾਡੇ ਸਾਹਮਣੇ ਆ। ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਕੀਤਾ ਹੈ, ਉਹ ਤੁਹਾਡੇ ਸਾਹਮਣੇ ਆ, ਕਿਉਂਕਿ ਇੱਕ ਬਹੁਤ ਵੱਡੇ ਰੈਂਕ ਦੇ ਵਿੱਚ ਬੰਦੇ ਨੂੰ ਇਹ ਨਹੀਂ ਦੇਖਿਆ ਕਿ ਯਾਰ ਐਡੀ ਵੱਡੀ ਪੋਸਟ ਦੇ ਵਿੱਚ ਇੱਕ ਫੌਜੀ ਬੰਦਾ ਦੇਸ਼ ਦੀ ਰਾਖੀ ਕਰਦਾ, ਪਰ ਅਸੀਂ ਇਹਦੇ ਨਾਲ ਕੀ ਕਰ ਰਹੇ ਹਾਂ? ਦਰਅਸਲ ਮਾਮਲਾ ਬੜਾ ਗੰਭੀਰ ਹੈ। ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ ਮੇਰਾ ਵੀਰ, ਵੀਡੀਓ ਨੂੰ ਗਰੁੱਪਾਂ ਤੱਕ ਸ਼ੇਅਰ ਜਰੂਰ ਕਰਨਾ। ਬਹੁਤ ਧੰਨਵਾਦ।